ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ ਆ ਦੋਸਤੋ, ਤੇ ਤਹਿਸੀਲ ਵੀ ਦੋਸਤੋ ਫਰੀਦਕੋਟ ਪੈ ਜਾਂਦੀ ਆ। ਇਹ ਦੋਸਤੋ ਘਰੇਲੂ ਪਰਿਵਾਰ ਦੇ ਵਿੱਚੋਂ ਬੂਰੀ ਮੱਝ ਵਿਕਾਊ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਬਿਲਕੁਲ ਦੋਸਤੋ ਸੂਣ ਦੀ ਤਿਆਰੀ ਦੇ ਵਿੱਚ ਆ ਮੱਝ। ਜਾਣਕਾਰੀ ਦੋਸਤੋ ਅੰਕਲ ਜੀ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਆਓ ਲੈਂਦੇ ਹਾਂ ਜਾਣਕਾਰੀ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਜੀ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਠੀਕ ਆ। ਨਾਂ ਦੱਸਿਓ ਜੀ ਆਪਣਾ।
ਬਸੰਤ ਸਿੰਘ ਸੈਕਟਰੀ, ਪਿੰਡ ਭਾਣਾ ਜੀ।
ਠੀਕ ਆ, ਬਸੰਤ ਸਿੰਘ ਸੈਕਟਰੀ, ਪਿੰਡ ਭਾਣਾ।
ਹਾਂਜੀ।
ਠੀਕ ਆ। ਇਹ ਫਰੀਦਕੋਟ ਤੋਂ ਕਿੰਨੀ ਕੁ ਵਾਟ ਰਹਿ ਜਾਂਦਾ ਜੀ?
ਇਹ ਦਸ ਕਿਲੋਮੀਟਰ ਆ ਫਰੀਦਕੋਟ ਤੋਂ, ਚਾਹਾਂ ਦੇ ਵਿੱਚ ਦੀ ਹੈ ਜੀ।
ਠੀਕ, ਚਹਿਲਾਂ ਤੋਂ ਅਗਲਾ ਪਿੰਡ ਹੀ ਜਾਣੀ ਕਿ।
ਅਗਲਾ ਪਿੰਡ ਜੀ।
ਠੀਕ ਆ। ਅੰਕਲ ਜੀ, ਆਪਣਾ ਨੰਬਰ ਵੀ ਦੱਸ ਦਿਓ।
ਅਠਾਸੀ ਸੱਤ ਛੱਬੀ ਤਰੇਹਠ ਚਾਰ ਸੌ ਇੱਕੀ।
ਠੀਕ ਆ। ਤੇ ਅੰਕਲ ਜੀ, ਮੱਝ ਇਹ ਆਪਣੇ ਘਰ ਦੀ ਆ?
ਹਾਂਜੀ, ਘਰ ਦੀ ਹੈ ਜੀ।
ਠੀਕ ਆ। ਕਿੰਨਵਾਂ ਸੂਆ ਸੂਣੀ ਹੈ?
ਇਹ ਤੀਜਾ ਸੂਆ ਸੂਈ ਸੂਣੀ ਹੈ ਜੀ ਹੁਣ।
ਤੀਜਾ ਸੂਆ ਸੂਣੀ ਆ। ਠੀਕ ਆ। ਕਿੰਨਾ ਕੁ ਦੁੱਧ ਪਾਇਆ ਹੈ ਅੰਕਲ ਜੀ ਦੂਜੇ ਸੂਏ?
ਇਹ ਦੂਜੇ ਸੂਏ ਤੇਰਾਂ ਕਿਲੋ ਡੰਗ, ਦੋਵਾਂ ਡੰਗਾਂ ਦਾ ਦੁੱਧ ਦਿੰਦੀ ਜੀ, ਸਾਢੇ ਛੇ ਕਿਲੋ ਡੰਗ ਦਾ, ਤੇਰਾਂ ਕਿਲੋ।
ਤੇਰਾਂ ਕਿਲੋ ਆਪਣੇ ਹੱਥੀਂ ਚੋਇਆ ਹੋਇਆ।
ਹਾਂਜੀ।
ਠੀਕ ਆ। ਤੇ ਹੁਣ ਤਕਰੀਬਨ ਤਿਆਰੀ ਦੇ ਵਿੱਚ ਹੀ ਆ ਹਨਾ ਅੰਕਲ ਜੀ?
ਹਾਂ, ਤਿਆਰੀ ਚ ਹੈ ਜੀ।
ਠੀਕ ਆ। ਸੀਮਨ ਵਗੈਰਾ ਦਾ ਰਿਕਾਰਡ ਆਪਣੇ ਕੋਲੇ ਕੋਈ ਹੈ ਕਿ ਹੈ ਨਹੀਂ?
ਨਹੀਂ ਜੀ, ਇਹ ਟੀਕਾ ਡਾਕਟਰ ਤੋਂ ਭਰਾਇਆ ਸੀ ਫਰੀਦਕੋਟ ਤੋਂ, ਇਹ ਨਹੀਂ।
ਕਿਹੜਾ ਭਰਿਆ ਹੋਇਆ? ਵੈਸੇ ਡਾਕਟਰ ਦੀ ਏ ਆਈ ਕੀਤੀ ਹੋਈ ਹੈ, ਸੀਮਨ ਲੱਗਿਆ ਹੋਇਆ। ਤੇ ਦੋਸਤੋ ਸੋਹਣੀ ਦੋਸਤੋ ਬੂਰੀ ਮੱਝ ਆ, ਵੇਖ ਸਕਦੇ ਆ, ਬਿਲਕੁਲ ਕੁੰਡਾ ਸਿੰਗ ਆ ਦੋਸਤੋ।
ਰੇਟ।
ਸੂਣ ਦੀ ਦੋਸਤੋ ਬਿਲਕੁਲ ਤਿਆਰੀ ਆ। ਤੇ ਥਣ ਹਵਾਨਾ ਦੋਸਤੋ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ। ਦੋਸਤੋ ਹੋ ਸਕਦਾ ਵੀ ਅੱਧੇ ਘੰਟੇ ਨੂੰ ਸੂਪੇ ਤੇ ਘੰਟੇ ਨੂੰ ਸੂਪੇ, ਬਿਲਕੁਲ ਤਿਆਰੀ ਆ ਦੋਸਤੋ। ਦੋਵੇਂ ਪਾਸਿਆਂ ਤੋਂ ਦੋਸਤੋ ਥਣਾਂ ਦਾ ਸਾਈਜ਼ ਗਿਆ ਸੋਹਣਾ, ਮੁੱਠੀ ਚਵਾਈ ਵਾਲਾ ਥਣ ਲੱਗਿਆ। ਥੋੜਾ ਜਿਹਾ ਦੋਸਤੋ ਕੈਮਰੇ ਤੋਂ ਘਬਰਾਉਂਦਾ ਪਸ਼ੂ, ਕਿਉਂਕਿ ਡਾਕਟਰਾਂ ਦੇ ਭੁਲੇਖੇ ਪਾਏ ਹੁੰਦੇ ਆ। ਹਵਾਨੇ ਦੀ ਤਿਆਰੀ ਦੋਸਤੋ ਬਹੁਤ ਸੋਹਣੀ ਬਣਾਈ ਹੋਈ ਆ। ਬਿਲਕੁਲ ਦੋਸਤੋ ਸੂਣ ਦੇ ਵਿੱਚ ਥੋੜਾ ਸਮਾਂ ਰਹਿੰਦਾ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਦੇ ਆ, ਥੋੜਾ ਜਿਹਾ ਓਪਰਾ ਕਰਦੀ ਹੈ ਦੋਸਤੋ। ਲਓ ਵੀ ਸੱਜਣੋ, ਤੁਰੀ ਜਾਂਦੀ ਤੋਂ ਤੁਸੀਂ ਹਵਾਨੇ ਦੀ ਜੱਜਮੈਂਟ ਜਿਹੜੀ ਲਾ ਲੈਣੀ ਆ। ਵੈਸੇ ਦੋਸਤੋ ਸੀਲ ਠੰਡੀ ਹੋਊਗੀ ਉਮੀਦ ਆ। ਥੋੜਾ ਜਿਹਾ ਦੋਸਤੋ ਇੱਕ ਸੂਣ ਦਾ ਨੇੜਾ ਹੋਇਆ ਪਿਆ ਤੇ ਇੱਕ ਦੋਸਤੋ ਓਪਰੇ ਬੰਦੇ ਤੋਂ ਥੋੜਾ ਜਿਹਾ ਪਸ਼ੂ ਘਬਰਾ ਜਾਂਦਾ। ਹਵਾਨੇ ਦੀ ਤਿਆਰੀ ਦੋਸਤੋ ਬਹੁਤ ਸੋਹਣੀ ਬਣਾਈ ਹੋਈ ਆ, ਵੇਖ ਸਕਦੇ ਆ। ਬਸ ਬੰਦ ਹੋ ਜੀ, ਕੋਈ ਚੱਕਰ ਨਹੀਂ, ਦਿਸ ਗਿਆ ਹਵਾਨਾ। ਤੁਸੀਂ ਦੋਸਤੋ ਇੰਨੇ ਕੁ ਤੋਰੇ ਤੇ ਅਨੁਮਾਨ ਲਾ ਲੈਣਾ। ਵੈਸੇ ਦੋਸਤੋ ਸੀਲ ਠੰਡੀ ਆ, ਕੋਈ ਐਡਾ ਹੈ ਨਹੀਂਗਾ। ਤੇ ਹਵਾਨੇ ਦੀ ਤਿਆਰੀ ਦੋਸਤੋ ਬਹੁਤ ਸੋਹਣੀ ਹੈ, ਵੇਖ ਸਕਦੇ ਆ। ਮਗਰਲੇ ਪਾਸੇ ਪੂਰਾ ਵੱਡਾ ਹਵਾਨਾ ਤਿਆਰ ਕੀਤਾ ਹੋਇਆ, ਸਾਫ ਸੁਥਰਾ ਥਣ ਆ ਦੋਸਤੋ, ਮੁੱਠੀ ਚਵਾਈ ਵਾਲਾ। ਨੇੜੇ ਹੋ ਕੇ ਦੋਸਤੋ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਦੇ ਆ। ਮਗਰਲੇ ਪਾਸੇ ਹਵਾਨਾ ਬਹੁਤ ਸੋਹਣਾ ਤਿਆਰ ਆ ਤੇ ਸੇਮ ਸਾਈਜ਼ ਦੇ ਵਿੱਚ ਆ ਦੋਸਤੋ ਚਾਰੇ ਥਣ। ਅਨੁਮਾਨ ਤੁਹਾਨੂੰ ਨੇੜੇ ਹੋਇਆਂ ਤੋਂ ਹੋ ਜਾਣਾ ਦੋਸਤੋ।
ਰੇਟ ਵੀ ਜਿਹੜਾ ਦੋਸਤੋ ਅੰਕਲ ਜੀ ਤੋਂ ਆਪਾਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰਾਂਗੇ। ਹਾਂਜੀ ਅੰਕਲ ਜੀ, ਰੇਟ ਕੀ ਕਰਾਂਗੇ ਇਹਦਾ?
ਇਹਦਾ ਇੱਕ ਲੱਖ ਰੁਪਈਆ ਮੰਗਦੇ ਆ ਜੀ।
ਇੱਕ ਲੱਖ ਰੁਪਈਆ, ਥੋੜਾ ਬਹੁਤਾ ਕੋਈ ਮਾਨਤਾਨ ਹੋਈ?
ਹਾਂ, ਮਾਨਤਾਨ ਕਰ ਦਾਂਗੇ ਜੀ।
ਲਓ ਵੀ ਸੱਜਣੋ, ਇੱਕ ਲੱਖ ਰੁਪਈਆ ਡਿਮਾਂਡ ਆ, ਥੋੜਾ ਬਹੁਤਾ ਮਾਨਤਾਨ ਦੋਸਤੋ ਹੋ ਜਾਊਗਾ। ਵੀ ਦੋਸਤੋ ਤਿਆਰੀ ਦੇ ਵਿੱਚ ਆ, ਅੱਧੇ ਘੰਟੇ ਤਾਈਂ ਉਮੀਦ ਆ ਵੀ ਸੂ ਪੈਣਾ ਦੋਸਤੋ ਇਹ ਮੱਝ ਨੇ। ਤੇ ਨੰਬਰ ਅੰਕਲ ਜੀ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਤੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ। ਜਿਨ੍ਹਾਂ ਵੀਰਾਂ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਲਵੇ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।